ਇੱਕ ਗੱਬਣ ਵੈੜ ਆ, ਦਿਨ ਲੈਂਦੀ ਆ ਸੂਣ ਦੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੈ ਜੀ? ਵਧੀਆ।
ਹਾਂਜੀ ਹਾਂਜੀ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਵੀਰੇ ਜੱਗਾ, ਪਿੰਡ ਮਾਛੀਕੇ, ਜ਼ਿਲ੍ਹਾ ਇਹਨੂੰ ਮੋਗਾ ਲੱਗਦਾਗਾ।
ਠੀਕ ਆ।
ਨੇੜੇ ਆਪਣੇ ਪਿੰਡ ਬਲਾਸਪੁਰ ਰਹਿ ਗਿਆ, ਇੱਧਰ ਹਿੰਮਤਪੁਰਾ, ਰਾਮਗੜ੍ਹ।
ਠੀਕ ਆ ਬਾਈ, ਵੱਡੇ ਮੇਨ ਰੋਡ ਤੇ ਆ ਜਿਹੜਾ ਬਰਨਾਲੇ ਤੋਂ ਮੋਗੇ ਨੂੰ ਜਾਂਦਾ।
ਹਾਂ ਹਾਂ ਵੀਰੇ, ਹਾਂਜੀ ਹਾਂਜੀ।
ਠੀਕ ਆ, ਨੇੜੇ ਬਲਾਸਪੁਰ ਰਹਿ ਗਿਆ।
ਹਾਂਜੀ।
ਮੋਬਾਈਲ ਨੰਬਰ ਬੋਲ।
ਸਤੱਤਰ ਇੱਕ ਚੁਰਾਨਵੇਂ ਛਪੰਜਾ ਪੰਜ ਬਾਰਾਂ ਵੀਰੇ। ਇਹ ਵੀਰੇ ਦੂਜੇ ਸੂਏ ਇਹ ਸੂੰਦੀ ਆ, ਇਹਦੇ ਹਜੇ ਦਸ ਦਿਨ ਬਾਕੀ ਆ ਗਾਂ ਦੇ। ਅੱਠ ਦਾ ਅੱਠ ਦਿਨ ਲੈ ਜੇ, ਦਸ ਦਿਨ ਲੈ ਜੇ, ਇੰਨੇ ਦਿਨ ਗਾਂ ਬਹਿਰ ਨੇ ਕੱਢ ਜਾਣੇ ਆ।
ਹੂੰ ਠੀਕ ਆ ਬਾਈ, ਕੀ ਰਿਕਾਰਡ ਆ ਵੈਸੇ ਦੁੱਧ ਦਾ?
ਦੁੱਧ ਵੀਰੇ ਇਹਨੇ ਪਹਿਲੇ ਸੂਏ ਪੰਦਰਾਂ ਕਿਲੋ ਦਿੱਤਾ ਸੀਗਾ।
ਖੋਲ ਦੇ ਮਾੜੀ, ਤੋਰ ਕੇ ਦਿਖਾ ਦੇ। ਫੇਸ ਚੰਗਾ, ਰੰਗ ਰੂਪ ਚੰਗਾ, ਪ੍ਰਿੰਟ ਪੁੰਟ ਚੰਗਾ, ਥਣ ਲੇਵਾ ਚੰਗਾ। ਕੱਚੀ ਜ਼ਰੂਰ ਆ ਬਾਈ, ਜੇ ਕੋਈ ਵੀਰ ਸਾਂਭ ਲੂਗਾ ਹਨਾ। ਤੇ ਬਾਕੀ ਰਾਜੀ ਰੂਜੀ ਫੁੱਲ ਆ ਹਨਾ। ਕੱਦ ਵੱਡ, ਯਾਦ ਬਰੀਡ, ਪ੍ਰਿੰਟ ਐਚ ਐਫ ਵਾਲਾ ਥੋੜੀ ਕ੍ਰਾਸ ਆ। ਗਰਮੀ ਇਹਨੇ ਵੀ ਬਿਲਕੁਲ ਨਹੀਂ ਮੰਨਣੀ ਤੇ ਫੈਂਟ ਫੂੰਟ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਹੋਊ। ਮੁੱਲ ਭਰਾ ਦਾ?
ਇਹ ਵੀਰੇ ਆਪਾਂ ਡਾਕਟਰ ਪੰਜਾਹ ਹਜ਼ਾਰ ਦੀ ਵੈੜ ਦੇ ਦਿਆਂਗੇ।
ਮਾਨ ਤਾਨ ਹੋ ਜੂ?
ਮਾੜਾ ਮੋਟਾ ਕਰ ਦਿਆਂਗੇ ਯਾਰ।
ਠੀਕ ਆ, ਪੰਜਾਹ ਹਜ਼ਾਰ ਦੀ ਬਾਈ ਕਹਿੰਦਾ ਬੈਠ ਦੇ ਦਿਆਂਗੇ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨ ਤਾਨ ਜ਼ਰੂਰ ਹੋ ਜੂ। ਪ੍ਰਿੰਟ ਪ੍ਰਿੰਟ ਚੰਗਾ, ਚੰਗੀ ਆ, ਕੱਦ ਵੱਡ ਵਾਲੀ ਆ, ਕੱਚੀ ਕੱਚੀ ਆ, ਢਿੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੋਹਣਾਗਾ।